ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dilbag Batth dairy farm ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾਉਣ ਲਈ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ। ਪਿੰਡ ਚੋਹਲਾ ਸਾਹਿਬ ਨੂੰ ਜ਼ਿਲ੍ਹਾ ਤੇ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਲੱਗਦੀ ਆ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਟੋਟਲ ਚਾਰ ਪਸ਼ੂ ਦਿਖਾਉਣੇ ਨੇ, ਜਿਨ੍ਹਾਂ ਦੇ ਵਿੱਚ ਤਿੰਨ ਇਹ ਗਾਵਾਂ ਤੇ ਇੱਕ ਮੱਝ, ਟੋਟਲ ਚਾਰ ਪਸ਼ੂ ਹੋਣਗੇ ਤੇ ਰੇਟ ਵੀ ਵੀਡੀਓ ਦੇ ਵਿੱਚ ਹੋਊਗਾ ਤੇ ਨੰਬਰ ਵੀਰ ਦਾ ਜਿਹੜਾ ਸਕਰੀਨ ਤੇ ਚੱਲੂਗਾ। ਜਿਹਨੂੰ ਜਿਹੜਾ ਨਗ ਪਸੰਦ ਹੋਵੇ, ਤੁਸੀਂ ਉਸ ਨੰਬਰ ਤੇ ਵੀਰ ਨਾਲ ਗੱਲਬਾਤ ਕਰਨੀ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਕਿ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਪਸ਼ੂਆਂ ਬਾਰੇ। ਹਾਂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਭਾਜੀ, ਕੀ ਹਾਲ?
ਹਾਂ ਵਧੀਆ, ਠੀਕ ਠਾਕ। ਵੀਰੇ, ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਗਿੰਦਰ ਸਿੰਘ ਭਾਜੀ।
ਠੀਕ ਆ ਵੀਰੇ, ਆਪਣੇ ਨਾ ਪਿੰਡ ਦੇ ਜਿਹੜੇ ਨੇੜੇ ਤੇੜੇ ਪਿੰਡਾਂ ਦੇ ਦੋ ਚੌਂ ਦੇ ਨਾਮ ਹੀ ਦੱਸ ਦਿਓ ਇੱਥੋਂ।
ਆਪਣਾ ਚੋਹਲਾ ਸਾਹਿਬ ਨਗਰ ਹੈ ਜੀ।
ਹਾਂਜੀ।
ਤੇ ਰਤੋਕੇ ਨੂੰ ਸੜਕ ਜਾਂਦੀ ਜਿਹੜੀ, ਇਹਦੇ ਉੱਤੇ ਆਪਣਾ ਘਰ ਆ।
ਠੀਕ ਆ।
ਚੋਲੇ ਦੀ ਫਿਰਨੀ ਤੇ ਰਤੋਕੇ ਨੂੰ ਸੜਕ ਨਿਕਲਦੀ, ਚੜ੍ਹਦੀ ਬਾਈ ਚੋਲੇ ਦੀ।
ਹਾਂਜੀ। ਠੀਕ ਆ।
ਹਾਂਜੀ।
ਤੇ ਅੱਜ ਆਪਣੇ ਚਾਰ ਪਸ਼ੂ ਹਨਾ, ਤੇ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਇਹਦੇ ਬਾਰੇ ਮੇਰਾ ਵੀਰ ਦੱਸ, ਇਹ ਕਿਹੜਾ ਸੂਆ ਸੂਣ ਵਾਲੀ ਆ?
ਇਹ ਭਾਜੀ ਦੂਜਾ ਸੂਆ ਸੂਣੀ ਆ।
ਠੀਕ ਆ।
ਤੇ ਜਿਹੜਾ ਬਾਕੀ ਨਸਲ ਬਰੀਡ ਆ, ਜੇ ਕੋਈ ਦਸ ਦਿਨ ਲੈ ਜੂਗੀ।
ਹਾਂਜੀ, ਤੇ ਕਿੰਨਾ ਟਾਈਮ ਕਿੰਨਾ ਟਾਈਮ ਲੈ ਜੂ ਸੂਣ ਚ?
ਨਸਲ ਬਰੀਡ ਚੰਗੀ, ਦਸ ਦਿਨ ਲੈ ਜੂਗੀ।
ਦਸ ਦਿਨ ਲੈ ਜੂਗੀ।
ਹਾਂ, ਹਫ਼ਤਾ ਲੈ ਜੇ, ਦਸ ਦਿਨ ਲੈ ਜੇ।
ਤੇ ਦੰਦੋਂ ਕਿਵੇਂ ਆ?
ਦੰਦੋਂ ਭਾਜੀ ਛਿੱਗੀ ਆ, ਚੌਗੀ ਛਿੱਗੀ ਇੱਥੇ ਆ।
ਠੀਕ ਆ। ਠੀਕ ਆ।
ਹਾਂਜੀ, ਬਾਕੀ ਪਾਸੇ ਵਾਲੀਆਂ ਕੰਨੀਆਂ ਖਲੋਤੀਆਂ ਜੀ ਦੁੱਧ ਨੂੰ।
ਠੀਕ ਆ। ਤੇ ਵੀਰ, ਆਪਾਂ ਇਹਦਾ ਮੁੱਲ ਕੀ ਕਰਦੇ ਲੈਣ ਦੇਣ ਜੇ ਵਾਲਾ ਜੀ?
ਲੈਣ ਦੇਣ ਜਿਹੀ ਵਾਲਾ ਭਾਜੀ ਆਪਾਂ ਐਨ ਡੀ ਏ ਦੇਣੀ ਆ ਜਿਹੜੀ ਤਿਹੱਤਰ ਹਜ਼ਾਰ ਰੁਪਏ ਦੇਣੀ ਆ।
ਤਿਹੱਤਰ ਹਜ਼ਾਰ ਦੀ ਹੋ ਜੂ ਤਿਹੱਤਰ ਹਜ਼ਾਰ ਚੋਂ ਮਾਨਤਾਨ?
ਹਾਂਜੀ। ਹਾਂਜੀ, ਥੋੜਾ ਬਹੁਤਾ ਮਾਨਤਾਨ ਕਰਾਂਗੇ।
ਦੋਸਤੋ, ਡਿਮਾਂਡ ਵੀਰ ਨੇ ਰੱਖੀ ਆ ਤਿਹੱਤਰ ਹਜ਼ਾਰ ਰੁਪਈਆ, ਇਹਦੇ ਚੋਂ ਹਲਕਾ ਫੁਲਕਾ ਤੁਹਾਡਾ ਮਾਨਤਾਨ ਹੋ ਜਾਊਗਾ। ਬਹੁਤ ਸੋਹਣੀ ਵਹਿੜ ਆ ਵੀਰ, ਖੋਲ ਕੇ ਤੋਰ ਕੇ ਵਿਖਾ ਦਈਏ।
ਬਾਕੀ ਠੰਡੀ ਠੰਡੀ ਚੰਗੀ ਹੈ।
ਤੇ ਠੰਡੀ ਠੰਡੀ ਸੀਲ ਪੂਰੀ ਆ ਤੇ ਥਣ ਹਵਾਨੇ ਦੀ ਸਾਫ਼ ਆ ਤੇ ਮੀਡੀਅਮ ਸਾਈਜ਼ ਦੀ ਆ ਤੇ ਵਜਨ ਵੁਜਨ ਚੰਗਾ ਇਹਦਾ। ਦੋਸਤੋ, ਵੇਖਣ ਨੂੰ ਪਹਿਲਾ ਸੂਆ ਲੱਗਦੀ, ਬਾਕੀ ਵੀਰ ਦੀ ਇਮਾਨਦਾਰੀ ਜਿਹੜਾ ਵੀਰ ਨੇ ਕਿਹਾ ਵੀ ਦੂਜਾ ਸੂਆ ਸੂਣ ਵਾਲੀ ਆ, ਇਹ ਪਹਿਲੇ ਦੇ ਵਿੱਚ ਹੀ ਚੱਲਦੀ ਆ। ਵੇਖ ਸਕਦੇ ਚੰਗੀ ਵਹਿੜ ਆ, ਤਿਆਰ ਚੰਗੀ ਹੁੰਦੀ ਆਉਂਦੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਇਹ ਤਿਹੱਤਰ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਸੋਹਣੀ ਵਹਿੜ ਆ।
ਵਿਰਲ ਦੇ ਥਣ ਨੇ, ਹਜੇ ਹਫਤਾ ਦਸ ਦਿਨ ਦੀ ਕੱਚੀ ਆ। ਤੇ ਇਹ ਪਹਿਲੇ ਨੰਬਰ ਤੇ ਵੈੜ ਨੰਬ ਠੀਕ ਆ।
ਬਾਕੀ ਕੱਦ ਕਾਠ ਸੋਹਣਾ ਵਧੀਆ ਜੀ।
ਤੇ ਵੀਰੇ ਦੋ ਨੰਬਰ ਤੇ ਜਿਹੜੀ ਵੈੜ ਹੈ, ਇਹਦੇ ਬਾਰੇ ਦੱਸੀਏ ਆਪਾਂ।
ਇਹਦੇ ਮਗਰ ਕੱਲ ਢਾਈ ਤਿੰਨ ਵਜੇ ਦੀ ਸੂਈ ਹੈ, ਤੜਕੇ ਦੀ ਜੀ।
ਠੀਕ ਆ।
ਤੇ ਵੱਛੀ ਆ ਮਗਰ ਭਾਜੀ।
ਵੱਛੀ ਤੇ ਚੋਣ ਚਾਂਚ ਕਿਵੇਂ ਆ?
ਹਾਂਜੀ। ਦੰਦੀ ਚੌਗੀ ਆ, ਚੋਣ ਚਾਣ ਠੰਡੀ ਸੀਲ ਆ ਜੀ, ਕੋਈ ਗੱਲ ਨਹੀਂ।
ਠੀਕ ਆ। ਤੇ ਕਿੰਨਾ ਕੁ ਬੌਲਾ ਆਂਦਾ?
ਬੌਲਾ ਹੋਊਗਾ ਇਹਦੇ ਥੱਲੇ ਤੇਰਾਂ ਚੌਦਾਂ ਲੀਟਰ ਹੋਊਗਾ।
ਲਗਭਗ ਜਾਈ ਤੇਰਾਂ ਚੌਦਾਂ ਕਿਲੋ ਇਸ ਟਾਈਮ ਹੈਗਾ ਹੈ।
ਹਾਂਜੀ।
ਤੇ ਇਹਦੀ ਆਪਾਂ ਡਿਮਾਂਡ ਕੀ ਕਰਦੇ ਆ?
ਕੀ ਬਾਈ ਕਿਲੋ ਦੁੱਧ ਦੇ ਦੂਗੀ ਰਾਮ।
ਠੀਕ ਆ, ਡਿਮਾਂਡ ਇਹਦੀ ਆਪਾਂ ਕਰਦੇ ਆ
ਡਿਮਾਂਡ ਇਹ ਭਾਜੀ ਆਪਾਂ ਜਿਹੜੀ ਦੇਣੀ ਆ ਐਂਡ ਛਿਆਹਠ ਹਜ਼ਾਰ ਰੁਪਏ ਦੇਣੀ ਆ। ਮੁੱਲ ਭਾਵੇਂ ਕੋਈ ਸੱਤਰ ਪਝੱਤਰ ਜਿੰਨਾ ਮਰਜ਼ੀ ਕਰੀ ਲਈਏ।
ਛਿਆਹਠ ਹਜ਼ਾਰ। ਠੀਕ ਆ।
ਹਾਂਜੀ
ਇਸ ਟਾਈਮ ਤੇਰਾਂ ਚੌਦਾਂ ਕਿਲੋ ਜਿਹੜਾ ਹੈਗਾ ਬੌਲਾ ਤਿਆਰ ਆ।
ਹਾਂਜੀ, ਬੌਲੀ ਹੈਗੀ ਆ। ਥਣ ਥੁਣ ਇੱਧਰੋਂ ਨੇੜੇ ਤੋਂ ਵਿਖਾ, ਇੱਧਰ ਦੀ
ਦੋਸਤੋ, ਇਹਦੇ ਵੀ ਥਣ ਬਹੁਤ ਸੋਹਣੇ ਆ, ਮੁੱਢ ਚੌੜਾ ਆਉਂਦਾ ਹਵਾਨੇ ਦਾ, ਅਗਾੜੀ ਵੀ ਚੰਗੀ, ਵਿਰਲ ਵੁਰਲ ਚੰਗੀ ਆ ਤੇ ਕੱਦ ਵੀ ਸੋਹਣਾ।
ਵਿਰਲ ਵੰਡ ਪੂਰੀ।
ਬਾਕੀ ਮੂੰਹ ਮੱਥੇ ਦੀ ਕੁਆਲਿਟੀ ਵੇਖ ਸਕਦੇ। ਤੇ ਬੱਚਾ ਮਗਰ ਪਲੱਸ ਪੁਆਇੰਟ ਆ ਗਿਆ ਫੇਰ, ਵੱਛੀ ਬਹੁਤ ਸੋਹਣੀ ਮਗਰ ਆ। ਜੇ ਕੋਈ ਵੀਰ ਖੇਚਲ ਕਰੇ ਤਾਂ ਬਹੁਤ ਵਧੀਆ ਗੱਲ ਆ, ਵੈੜ ਤਿਆਰ ਹੋ ਜੂਗੀ। ਤੇ ਬਾਕੀ ਦੂਜਾ ਸੂਆ, ਇੱਕ ਦਿਨ ਦੀ ਸੂਈ ਆ। ਇਹ ਛਿਆਹਠ ਹਜ਼ਾਰ ਦੇ ਵਿੱਚੋਂ ਤੁਹਾਡਾ ਮਾਨਤਾਨ ਹੋ ਜਾਊਗਾ। ਲੈ ਆ ਵੀਰ, ਦੂਜਾ ਸੂਆ, ਕੀਮਤ ਛਿਆਹਠ ਹਜ਼ਾਰ ਰੁਪਈਆ, ਬੌਲਾ ਇਸ ਟਾਈਮ ਬਾਰਾਂ ਤੇਰਾਂ ਕਿਲੋ ਜਿਹੜਾ ਹਾਜ਼ਰ ਆ। ਕੋਈ ਵੀਰ ਚੋ ਕੇ ਆਪਦੀ ਤਸੱਲੀ ਕਰਕੇ ਫੇਰ ਸੌਦਾ ਕਰੇ। ਬਾਕੀ ਨੰਬਰ ਆਪਾਂ ਸਕਰੀਨ ਤੇ ਲਾ ਦੇਣਾ। ਬੱਚਾ ਮਗਰ ਵੱਛੀ, ਤੁਹਾਨੂੰ ਨਾੜੂਆ ਵਿਖਾ ਦਿੰਦਾ, ਗਿੱਲਾ ਨਾੜੂਆ ਵੇਖ ਸਕਦੇ ਜੀ। ਤੇ ਵੱਛੀ ਦਾ ਮੂੰਹ ਮੱਥਾ ਤੇ ਬਹੁਤ ਸੋਹਣੀ ਵੈੜ ਨੰਬਰ ਦੋ ਤੇ। ਤੇ ਨੰਬਰ ਤਿੰਨ ਤੇ ਇੱਕ ਦੇਸੀ ਨਸਲ ਦੇ ਵਿੱਚ ਪੈਂਦੀ ਵੈੜ, ਇਹਦੇ ਬਾਰੇ ਵੀਰ ਤੋਂ ਪੁੱਛ ਲੈਂਦੇ ਹਾਂ। ਵੀਰ, ਇਹ ਕਿਹੜਾ ਸੂਆ ਸੂਈ ਆ?
ਇਹ ਭਾਜੀ ਦੂਜਾ ਸੂਆ ਸੂਈ।
ਦੂਜਾ ਸੂਆ ਸੂਈ ਆ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਦਸ ਦਸ ਬਾਰਾਂ ਦਿਨ ਇੰਨੇ ਕੁ ਹੋਏ ਹੋਣਗੇ। ਉਹ ਬੱਚਾ ਜੀ।
ਬੱਚਾ ਮਗਰ, ਬੱਚਾ ਮਗਰ ਕੀ ਆ ਗਿਆ?
ਹਾਂਜੀ, ਬੱਚਾ ਜੀ।
ਵੱਛਾ।
ਹਾਂਜੀ।
ਤੇ ਕਿੰਨਾ ਦੁੱਧ ਇਹਦੇ ਥੱਲੇ ਤਿਆਰ ਹੈ ਹੁਣ?
ਦੁੱਧ ਇਹਦੇ ਥੱਲੇ ਹੋਊ ਤੇ ਦਸ ਲੀਟਰ ਹੀ, ਨੌ ਮੰਨ ਕੇ ਜਿਹੜਾ ਮਰਜ਼ੀ ਲਵੇ।
ਠੀਕ ਆ। ਤੇ ਉਸ ਤਰ੍ਹਾਂ ਚੋਣ ਦੇ ਵਿੱਚ ਸ਼ਰਾਰਤ ਤਾਂ ਨਹੀਂ ਕਰਦੀ ਹੈ?
ਚੋਣ ਬਹੁਤ ਠੰਡੀ ਹੈ। ਨਾ ਨਾ, ਬਗੈਰ ਮੰਗੇ ਤੋਂ ਚੋ ਕੇ ਖਾਵਾਂਗੇ।
ਠੀਕ ਆ।
ਹਾਂਜੀ, ਭਾਵੇਂ ਡੂਢ ਘੰਟਾ ਬੈਠੇ ਰਹੋ ਥੱਲੇ, ਜੇ ਲੱਤ ਲੱਗ।
ਦੋਸਤੋ, ਦੇਸੀ ਨਸਲ ਆ, ਥਾਰ ਪਾਰਕਰ ਬੰਨ ਵਾਲੀ, ਤੇ ਦੁੱਧ ਤਾਂ ਮੱਝਾਂ ਵਰਗਾ ਹੋਊਗਾ ਹਨਾ।
ਹਾਂਜੀ ਹਾਂਜੀ, ਮੱਝਾਂ।
ਤੇ ਥੱਲਿਓਂ ਵੀ ਚੰਗੀ ਬਣਦੀ ਤੰਦੀ ਆ, ਦੇਖ ਸਕਦੇ ਜੀ। ਬਹੁਤ ਸੋਹਣੀ ਵੈੜ, ਦੂਜਾ ਸੂਆ, ਦਸਾਂ ਦਿਨਾਂ ਦੀ ਸੂਈ ਆ ਤੇ ਦਸ ਕਿਲੋ ਹੀ ਦੁੱਧ ਆ ਤੇ ਨੌ ਕਿਲੋ। ਵੀਰ ਕਹਿੰਦਾ ਵੀ ਕੋਈ ਵੀਰ ਆਪਦੀ ਤਸੱਲੀ ਕਰਕੇ ਚੋ ਕੇ ਫਿਰ ਸੌਦਾ ਕਰ ਸਕਦਾ ਹੈ। ਲੈ ਆ ਵੀਰ।
ਬੱਚਾ ਮਗਰ ਵੱਛਾ ਆ ਗਿਆ ਇਹਨੂੰ ਦਸਾਂ ਦਿਨਾਂ ਦਾ ਨਾ, ਦਸ ਦਿਨ ਦਾ।
ਹਾਂਜੀ।
ਵੀਰੇ ਇਹਦੀ ਡਿਮਾਂਡ ਰਹਿ ਗਈ, ਕੀ ਇਹਦਾ ਆਪਾਂ ਮੁੱਲ ਕਰਦੇ ਆ?
ਇਹਦਾ ਮੁੱਲ ਭਾਵੇਂ ਚਾਲੀ ਕਰ ਲਈਏ, ਛੱਤੀ ਹਜ਼ਾਰ ਦੀ ਐਂਡੀ ਆ।
ਛੱਤੀ ਹਜ਼ਾਰ।
ਹਾਂਜੀ।
ਦੋਸਤੋ, ਇਹ ਛੱਤੀ ਹਜ਼ਾਰ ਦੇ ਤੁਹਾਨੂੰ ਮਿਲ ਜੂਗੀ, ਦੇਸੀ ਨਸਲ ਦੀ,
ਫੁੱਲ ਕੱਦ ਕਾਠ ਪੂਰਾ ਜੀ।
ਚੰਗੇ ਕੱਦ ਕਾਠ ਦੀ ਆ। ਤੇ ਇਸ ਤੋਂ ਇਲਾਵਾ ਤੁਹਾਨੂੰ ਵਿਖਾ ਦਿੰਦੇ ਇੱਕ ਮੱਝ ਬਿਨ ਬੱਚੇ ਤੋਂ ਆ, ਉਹੀ ਵੀਰ ਤੋਂ ਆਪਾਂ ਪੁੱਛ ਲੈਂਦੇ ਆ। ਹਾਂ ਵੀਰੇ, ਮੱਝ ਬਾਰੇ ਦੱਸੋ, ਇਹ ਕਿਹੜਾ ਸੂਆ ਸੂਈ ਆ?
ਇਹ ਸੂਆ ਚਾਹੇ ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ ਇੱਥੇ ਹੋਊ।
ਠੀਕ ਆ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਟਾਈਮ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਸੂਈ ਆ, ਡੇਢ ਵੀ ਹੋ ਸਕਦਾ।
ਬੱਚਾ ਨਹੀਂ ਗਾ ਹੈਗਾ ਗਾ।
ਹਾਂਜੀ, ਬੱਚਿਆਂ ਨਹੀਂ।
ਤੇ ਦੁੱਧ ਇਸ ਟਾਈਮ ਕਿੰਨਾ ਤਿਆਰ ਆ?
ਦੁੱਧ ਇਸ ਟਾਈਮ ਹੋਊ ਤੇ ਗਿਆਰਾਂ ਦਸ ਮੰਨ ਕੇ ਜਿਹੜਾ ਮਰਜ਼ੀ ਲੈ।
ਠੀਕ ਆ। ਤੇ ਮਿਲਦੀ ਕਿਵੇਂ ਆ?
ਹਾਂਜੀ, ਮਿਲਦੀ ਧਾਰ ਤੇ ਹੀ ਹੈ ਜੀ।
ਮਿਲਦੀ ਪਹਾੜੇ ਤੇ ਕਿ ਧਾਰ ਤੇ?
ਹਾਂਜੀ ਹਾਂਜੀ, ਕੋਈ ਵੰਡੇ ਵੁੰਡੇ ਦੀ ਨਹੀਂ ਲੋੜ ਪੈਂਦੀ।
ਠੀਕ ਆ, ਠੀਕ ਆ।
ਹਾਂਜੀ
ਨੌ ਕਿਲੋ ਇਸ ਟਾਈਮ ਦੁੱਧ ਕੋਈ ਵੀਰ ਚੋਲਵੇ ਹਨਾ।
ਹਾਂ- ਹਾਂਜੀ ਹਾਂਜੀ।
ਠੀਕ ਆ। ਤੇ ਇੱਕ ਥਣ ਦੇ ਬਾਰੇ ਤੁਸੀਂ ਕਹਿੰਦੇ ਪਏ ਸੀ ਵੀ।
ਉਹ ਧਾਰਾਂ ਸੱਤ ਅੱਠ ਧਾਰਾਂ ਘੱਟ ਵਾ ਬਹਿਣੀ ਤੇ ਦੂਜੇ ਬੰਨੇ ਵਾਲੇ ਥਾਂ ਚ ਮਗਰਲੇ।
ਠੀਕ। ਦੋਸਤੋ, ਕਬਹਿਣੀ ਵਾਲ ਦਾ ਮਗਰਲਾ ਜਿਹੜਾ ਥਣ ਆ, ਉਹਦੇ ਧਾਰਾਂ ਘੱਟ ਨੇ, ਕੋਈ ਪੰਜ ਸੱਤ ਦਸ ਧਾਰਾਂ ਜਿਹੜੀਆਂ ਘੱਟ ਨੇ, ਤੇ ਮਿਲਦੀ ਧਾਰ ਤੇ ਹੀ ਆ।
ਹਾਂਜੀ, ਉਹਦੇ ਨਾ ਐਸਾ ਨਹੀਂ ਮੈਨੂੰ ਭਾਜੀ।
ਠੀਕ ਠੀਕ ਆ।
ਹਾਂਜੀ।
ਦੋਸਤੋ, ਵੀਰ ਕਹਿੰਦਾ ਵੀ ਡੇਢ ਕੁ ਮਹੀਨਾ ਹੀ ਹੋਇਆ ਸੂਈ ਨੂੰ, ਬੱਚਾ ਨਹੀਂ ਗਾ ਹੈਗਾ ਗਾ।
ਉਹ ਤੇ ਮਹੀਨੇ ਦੀ ਆਂਦੇ ਜਿੱਤੋਂ ਆਪਾਂ ਖਰੀਦੀ ਆ, ਤੇ ਪਰ ਮੈਂ ਡੇਢ ਦੀ ਆਂਦਾ, ਮੈਂ ਦਸ ਦਸ ਬਾਰਾਂ ਦਿਨ ਮੰਨ।
ਹਾਂਜੀ। ਤੇ ਵੀਰੇ ਇਹਦੀ ਆਪਾਂ ਕੀ ਡਿਮਾਂਡ ਕਰਦੇ ਆ, ਲੈਣ ਦੇਣ ਜੇ ਵਾਲਾ ਇਹਦਾ ਮੁੱਲ?
ਇਹ ਲੈਣ ਦੇ ਨਹੀਂ ਭਾਜੀ, ਆਪਾਂ ਐਂਡ ਬਹੱਤਰ ਦੀ ਦੇਣੀ ਆ।
ਬਹੱਤਰ ਹਜ਼ਾਰ ਦੀ।
ਮੁੱਲ ਭਾਵੇਂ ਅੱਸੀ ਕਰ ਲਓ ਜਿੰਨਾ ਮਰਜ਼ੀ।
ਤੇ ਦੁੱਧ ਨੌ ਕਿਲੋ ਚਵਾ ਦੋਗੇ ਹਨਾ?
ਹਾਂਜੀ।
ਠੀਕ ਆ। ਦੋਸਤੋ, ਬਹੱਤਰ ਹਜ਼ਾਰ ਦੇ ਚ ਤੁਹਾਨੂੰ ਮੱਝ ਮੱਝ ਮਿਲ ਜੂਗੀ ਤੇ ਦੁੱਧ ਵੀਰ ਕਹਿੰਦਾ ਦਸ ਕਿਲੋ ਚਵਾ ਦਿਆਂਗੇ।
ਦੁੱਧ ਦਸ ਲੀਟਰ ਚਵਾਵਾਂਗੇ ਭਾਜੀ।
ਦੋਸਤੋ, ਅੱਜ ਦੀ ਵੀਡੀਓ 'ਚ ਇਹ ਪਸ਼ੂ ਸੀ। ਵੀਡੀਓ ਨੂੰ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।